ਮੈਨੂੰ ਅਰਜਨ ਵੀ ਜਾਣਦੇ ਨੇ ਤੇ ਇਹ ਵੀ ਜਾਣਦੇ ਨੇ।
ਪੈ ਗਿਆ ਸਿਆਪਾ ਸੇਵਕਾ।
ਕਰੋ, ਮੈਂ ਆਈ ਆ ਨਾ ਤੁਹਾਡੇ ਨਾਲ, ਆ ਫੜੋ।
ਸੇਵਕ, ਸੇਵਕ, ਇਹ ਕੀ ਹੈ?
ਮੇ-
ਜ਼ਿੰਦਗੀ ਤੋਂ ਨਿਕਲ ਬਾਹਰ ਤੋਂ।
ਮੇਰੇ ਬਿਨਾਂ ਨਾ ਇਹਨੂੰ ਕੱਢੋ। ਕੱਢੋ।
ਮੇਰਾ ਘਰ ਹੈ ਮਾਸੀ ਜੀ।
ਉੱਥੋਂ ਚੱਲ ਬਾਹਰ।
ਕੱਢੋ। ਮੈਂ ਤਾਂ ਚਾਹੁੰਦੀ ਇਹੋ ਸੀ, ਇਹਨੂੰ ਤਾਂ ਮੈਂ ਵੈਸੇ ਨਾ ਬਰਦਾਸ਼ਤ ਕਰਾਂ ਆਪਣੀ ਜ਼ਿੰਦਗੀ 'ਚ।
ਹੱਥ ਗਲੇ 'ਚ ਪਾ ਇਹਦੇ।
ਹਾਂ, ਮੈਂ ਖੋਲ ਦਵਾਂ ਕਿਤੇ ਮੈਨੂੰ ਵੀ ਨਾ ਵੱਢ ਕੇ। ਚੱਲ।
ਮਾਰਨਾ ਚੁੱਕ ਮਾਥੀ ਫੜ ਕੇ ਰੱਖੀ, ਮੈਂ ਗੱਡੀ ਸਟਾਰਟ ਕਰਾਂ।
ਯਾਰ ਇੱਥੇ ਤੇ ਹੁਣ ਦਿਲ ਜਿਹਾ ਨਹੀਂ ਲੱਗਣ ਡਿਆ ਮੇਰਾ। ਮੈਨੂੰ ਤੇ ਕਾਹਲੀਆਂ ਪੈਣ ਡੀਆਂ ਕਿ ਮੈਂ ਕਿਸੇ ਕਿਹੜਾ ਵੇਲਾ ਆਵੇ ਤੇ ਮੈਂ ਜਾਵਾਂ ਉੱਥੇ। ਸੱਚੀ ਗੱਲ ਆ, ਬੜੀ ਜਾਨ ਤੰਗ ਹੋਈ ਇੱਥੇ ਹੁਣ। ਇਹ ਕਦੋਂ ਆ ਸਿਆਪਾ ਜਿਹਾ ਮੁੱਕਣਾ? ਸਿਆਪਾ ਜਿਹਾ ਤੇ ਉਦਾਂ ਮੁੱਕ ਜਾਣਾ ਜਦੋਂ ਇਹਦੀ ਮਾਂ ਨਾ ਆਈ। ਕਹਿੰਦੇ ਹੁੰਦੇ ਨਾ ਕਿ ਜਾਦੂਗਰ ਦੀ ਜਾਨ ਉਹਦੇ ਤੋਤੇ ਦੇ ਵਿੱਚ ਹੁੰਦੀ ਆ, ਤੇ ਇਹਦਾ ਤੋਤਾ ਉਹਦੀ ਮਾਂ ਆ। ਜਦੋਂ ਤੱਕ ਇਹਦੀ ਮਾਂ ਨਹੀਂ ਇੱਥੇ ਪਹੁੰਚ ਸਕਦੀ ਤੇ ਸਮਝ ਲਓ ਅਰਜਨ ਵੀ ਫੇਰ ਉੱਥੇ ਗਿਆ। ਇਹਦਾ ਮਤਲਬ ਸੇਵਕਾ ਤੂੰ ਵੀ ਜਾਣ ਦੀ ਤਿਆਰੀ ਕਰ ਲੈ ਫਿਰ ਛੇਤੀ ਛੇਤੀ। ਲੈ ਆ ਗਿਆ ਮੈਡਮ ਦਾ ਫੋਨ। ਏਦਾਂ ਕਰ ਸੇਵਕਾ, ਪਹਿਲਾਂ ਬੂਹਾ ਮਾਰ ਕੇ ਤੇ ਉਹ ਨਾ ਵੇਖ ਲੈ। ਹੈਲੋ।
ਹੈਲੋ।
ਹਾਏ ਜਾਨੂ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਜੇ?
ਮੈਂ ਠੀਕ ਆ, ਤੂੰ ਸੁਣਾ ਕਿੱਦਾਂ?
ਬਸ ਵਧੀਆ, ਹੋਰ ਦੱਸੋ?
ਬਸ ਵਧੀਆ। ਤੇ ਮੇਰੇ ਬੇਬੀ ਦਾ ਕੀ ਹਾਲ ਆ?
ਬੇਬੀ ਵੀ ਠੀਕ ਹੈ, ਹੁਣੇ ਤੇ ਦੱਸਿਆ ਤੁਹਾਨੂੰ।
ਹੈਲੋ, ਮੈਂ ਤੇਰੀ ਗੱਲ ਨਹੀਂ ਕਰਨ ਡਿਆ, ਆਪਣੇ ਬੇਬੀ ਦੀ ਗੱਲ ਕਰਨ ਡਿਆ ਜਿਹੜੀ ਨੰਨੀ ਜੀ ਜਾਨ ਤੇਰੇ ਅੰਦਰ ਪਲੰਦੀ ਆ।
ਹੂੰ, ਆ ਗਿਆ ਤੁਹਾਨੂੰ ਖਿਆਲ ਉਹਦਾ?
ਹੂੰ, ਕਿਉਂ ਨਹੀਂ, ਉਹਦਾ ਚੌਵੀ ਘੰਟੇ ਤੇ ਖਿਆਲ ਉਹਦਾ ਰਹਿੰਦਾ ਮੈਨੂੰ। ਨਾਲੇ ਮੇਰੀ ਗੱਲ ਸੁਣ, ਮੈਨੂੰ ਤਾਂ ਤੁਹਾਡੀ ਯਾਦ ਹੀ ਸਤਾਉਂਦੀ ਰਹਿੰਦੀ ਆ, ਇੱਕ ਤੇਰੀ ਤੇ ਇੱਕ ਮੰਮੀ ਦੀ।
ਹੂੰ।
ਕੀ ਕਰਾਂ ਮੈਂ ਦੱਸ ਇੱਥੇ ਹੁਣ?
ਹੂੰ, ਬਹੁਤ ਤੁਹਾਨੂੰ ਮੇਰੀ ਯਾਦ ਆਉਂਦੀ ਆ, ਤਾਂ ਦੀ ਮੈਂ ਨਹੀਂ ਤੁਹਾਡੇ ਤੋਂ ਸਵੇਰੇ ਸ਼ਾਮ ਫੋਨ ਆਉਂਦੇ ਨਾ, ਜਦੋਂ ਕਰਦੀ ਮੈਂ ਉਹ ਕਰਦੀ ਆ।
ਓਏ ਯਾਰ ਮੇਰੀ ਗੱਲ ਸੁਣ, ਤੈਨੂੰ ਮੈਂ ਕਿੱਥੋਂ ਫੋਨ ਕਰ ਲਾਂ ਜਦੋਂ ਇੱਥੇ ਤੈਨੂੰ ਪਤਾ ਨਾ ਇੱਥੇ ਰਹਿੰਦੀ ਆ ਘਰੇ ਹੀ।
ਨਵ ਘਰੇ ਰਹਿੰਦੀ ਆ, ਤੁਸੀਂ ਕਿੱਥੇ ਜੇ?
ਆ ਮੈਂ ਆਪਣੇ ਰੂਮ 'ਚ ਆ।
ਤੇ ਉਹ ਕਿੱਥੇ ਆ?
ਉਹ ਆਪਣੇ ਬੱਚੇ ਦੇ ਨਾਲ ਆ ਉੱਧਰ।
ਥੋੜਾ ਜਿਹਾ ਨਾ ਧਿਆਨ ਨਾਲ, ਜਿੱਦਾਂ ਮੈਨੂੰ ਪਤਾ ਲੱਗਦਾ ਨਾ ਬਾਹਰ ਜਾ ਕੇ ਲੋਕੀ ਇੱਦਾਂ ਉੱਦਾਂ ਕਰਕੇ ਕਰਦੇ ਆ, ਤੁਹਾਡੇ ਵੱਲੋਂ ਨੀ ਮੈਨੂੰ ਏਦਾਂ ਹੋਣਾ ਚਾਹੀਦਾ।
ਉਹ ਮੇਰੀ ਗੱਲ ਸੁਣ, ਉਹ ਪਾਗਲੇ ਤੂੰ ਨਾ ਇਹ ਚੀਜ਼ ਸੋਚਿਆ ਕਰ, ਤੈਨੂੰ ਪਤਾ ਤੇਰਾ ਖਸਮ ਇਦਾਂ ਦਾ ਨਹੀਂ ਹੈਗਾ।
ਪਤਾ ਮੈਨੂੰ, ਤਾਂ ਦੀ ਮੈਨੂੰ ਵਿਸ਼ਵਾਸ ਨਾਲ ਭੇਜਿਆ ਵਾ।
ਬਸ ਫਿਰ ਤੂੰ ਐਵੇਂ ਟੈਨਸ਼ਨ ਫਰੀ ਹੋ ਕੇ ਰਹਿ ਤੂੰ।
ਹੂੰ।
ਹੋਰ?
ਬਸ ਵਧੀਆ, ਤੁਸੀਂ ਦੱਸੋ?
ਚੱਲ ਠੀਕ ਆ, ਤੇ ਮੇਰੀ ਗੱਲ ਸੁਣ, ਉਹ ਹਰਪ੍ਰੀਤ ਵੱਲ ਕੀ ਸਿਸਟਮ ਚੱਲਣ ਡਿਆ ਨਾ, ਚਾਲ ਚੱਲਣ ਕੀ ਆ ਸਾਰੇ ਟੱਬਰ ਦੇ?
ਹਾਂਜੀ। ਤੁਹਾਨੂੰ ਮੈਂ ਕੀ ਦੱਸਾਂ ਹੁਣ, ਤੁਸੀਂ ਨਾ ਏਦਾਂ ਕਰਿਓ, ਆਪ ਹੀ ਉਹਨਾਂ ਨੂੰ ਫੋਨ ਕਰਕੇ ਨਾ ਪੁੱਛ ਲਿਓ, ਨਾਲੇ ਉਹਨਾਂ ਨੂੰ ਹੌਸਲਾ ਜਿਹਾ ਹੋ ਜਾਊਗਾ ਕਿ ਤੁਸੀਂ ਪੁੱਛਣ ਗਿੱਛਣ ਦੇ ਜੇ।
ਚੱਲ ਮੈਂ ਫੋਨ ਕਰ ਲੈਣਾ, ਕੋਈ ਨਹੀਂ ਉਹਨਾਂ ਨੂੰ।
ਤੇ ਹੁਣ ਤੁਸੀਂ ਆਉਣਾ ਕਦੋਂ ਆ?
ਯਾਰ ਆਉਣਾ ਮੇਰਾ ਵੀ ਇਰਾਦਾ ਹੁਣ ਮੈਂ ਆ ਜਾ, ਸਾਰਾ ਕੁਝ ਸੋਲਵ ਹੋ ਗਿਆ।
ਚਲੋ ਫਿਰ ਆ ਜਾਓ ਜਲਦੀ, ਪਾਪਾ ਵੀ ਆ ਗਏ ਆ।
ਪਾਪਾ ਆਏ ਆ?
ਹਾਂਜੀ, ਉਹ ਪੁੱਛਣ ਤੇ ਤੁਹਾਨੂੰ ਪਤਾ ਜਿੱਦਾਂ ਦੇ ਉਸ ਘਰ ਵਿੱਚ ਉਹਨਾਂ ਨੇ ਪੈਰ ਰੱਖਿਆ ਨਾ, ਇੱਕੋ ਗੱਲ ਕਰੀ ਜਾਂਦੇ, ਸੇਵਕ ਨੂੰ ਬੁਲਾਓ, ਸੇਵਕ ਨੂੰ ਬੁਲਾਓ, ਸੇਵਕ ਨੂੰ ਬੁਲਾਓ।
ਤੂੰ ਮੇਰੀ ਗੱਲ ਸੁਣ, ਜਿੰਨਾ ਚਿਰ ਪਾਪਾ ਇੱਥੇ ਆ ਨਾ, ਮੈਂ ਨਹੀਂ ਹੋਣਾ ਵਾਪਸ।
ਯਾਰ ਇਹ ਕਿੱਦਾਂ ਤੁਸੀਂ ਗੱਲ ਕਰਨ ਦੇ ਜੇ?
ਮੈਂ ਨਹੀਂ ਆਉਣਾ, ਤੈਨੂੰ ਮੈਂ ਕਹਿ ਦਿੱਤਾ ਕਲੀਅਰ ਹੀ।
ਉਹਨਾਂ ਕਿਉਂ ਨਹੀਂ ਦੱਸੋ, ਜਿੱਦਾਂ ਮਰਜ਼ੀ ਆ ਯਾਰ, ਰਿਸ਼ਤੇਦਾਰੀਆਂ ਨਹੀਂ ਛੱਡੀਆਂ ਜਾਂਦੀਆਂ।
ਤੂੰ ਰਿਸ਼ਤੇਦਾਰੀਆਂ ਮੈਂ ਇਹੋ ਜਿਹੇ ਨੂੰ ਮਿਲਦਾ ਨਹੀਂ। ਤੂੰ ਮੇਰੀ ਗੱਲ ਸੁਣ, ਮੇਰਾ ਦਿਮਾਗ ਨਾ ਖਰਾਬ ਕਰੀ, ਐਵੇਂ ਉੱਚੀ ਨਾ ਬੁਲਾਈ।
ਮੇਰੀ ਗੱਲ ਸੁਣੋ ਤੁਸੀਂ, ਗੁੱਸਾ ਨਾਰਾਜ਼ਗੀ ਆਪਣੀ ਜਗ੍ਹਾ, ਵੇਖੋ ਕਿੱਡੀ ਦੂਰੋਂ ਤੁਹਾਨੂੰ ਚੇਚਾ ਮਿਲਣ ਲਈ ਆਏ ਆ, ਕਿੰਨਾ ਚਿਰ ਹੋ ਗਿਆ ਵਾ, ਹੁਣ ਛੱਡ ਦਿਓ ਗੁੱਸਾ। ਮੇਰੀ ਗੱਲ ਸੁਣੋ, ਗੁੱਸਾ ਗਿਲਾ ਚਲੋ ਮੈਂ ਮੰਨਦੀ ਆ ਤੁਹਾਡੇ ਮਨ 'ਚ ਵੀ ਹੈਗਾ ਵਾ, ਪਰ ਵੇਖੋ ਹੁਣ ਜਿਹੜਾ ਪਿਓ ਵਾ ਨਾ ਤੇ ਪਿਓ ਹੀ ਰਹਿਣਾ ਵਾ, ਤੇ ਜਿਹੜੀ ਮਾਂ ਉਹਨੇ ਮਾਂ ਹੀ ਰਹਿਣਾ ਵਾ।
ਹੂੰ।
ਚਲੋ ਓਦਾਂ ਨਾ ਸੀ ਮੇਰੇ ਕਰਕੇ ਉਹਨਾਂ ਨੂੰ ਮਾਫ ਕਰ ਦਿਓ।
ਤੂੰ ਮੇਰੀ ਸੁਣ ਗੱਲ, ਇੰਨੇ ਸਾਲਾਂ ਦੇ ਵਿੱਚ ਮੇਰਾ ਚੇਤਾ ਨਹੀਂ ਆਇਆ ਮੁੰਡਾ ਮੇਰਾ ਠੀਕ ਹੀ ਜਾਂ ਕਿੱਦਾਂ ਹੀ। ਅੱਜ ਚੇਤਾ ਆ ਗਿਆ ਇਹਨੂੰ? ਅੱਜ ਕਿਹੜੀ ਗੱਲੋਂ ਆਏ ਆ? ਹੁਣ ਵੀ ਨਾ ਆਉਂਦੇ ਜੇ ਮੈਨੂੰ ਮਿਲਣਾ ਹੈ। ਪਹਿਲਾਂ ਕਿੱਥੇ, ਉਦੋਂ ਕਿਉਂ ਨਹੀਂ ਮਿਲੇ ਮੈਨੂੰ?
ਪਰ ਮੇਰੀ ਗੱਲ ਸੁਣੋ ਹਾਂ, ਹੁਣ ਤੁਹਾਡੀ ਮੰਮਾ ਵੀ ਉਧਰ ਮੈਨੂੰ ਇਹੋ ਗੱਲ ਕਹਿਣ ਦੀ ਸੀ, ਉਹ ਤੁਹਾਡੇ ਇਲਾਜ ਲਈ ਤੇ ਭੱਜੇ ਫਿਰਦੇ ਸੀ ਨਾ, ਜੇ ਪੈਸਾ ਹੁੰਦਾ ਤੁਹਾਡਾ ਇਲਾਜ ਵੀ ਕਰਾਇਆ ਜਾਂਦਾ। ਯਾਰ ਤੁਸੀਂ ਸਹੀ ਸਲਾਮਤ ਬੈਠੇ ਜੇ, ਮੇਰੇ ਨਾਲ ਗੱਲ ਦੇ ਜੇ ਕਰਨ, ਤੁਹਾਡਾ ਪਰਿਵਾਰ ਸਭ ਕੁਝ ਸਹੀ ਚੱਲਣ ਦਿਆ ਵਾ, ਇਹਦਾ ਮਤਲਬ ਉਹਨਾਂ ਦੀ ਬਦੌਲਤ ਹੀ ਆ। ਜੇ ਤੁਹਾਡੇ ਮਗਰ ਪੈਸਾ ਲੱਗਾ ਵਾ ਤੁਸੀਂ ਠੀਕ ਹੋਏ ਜੇ, ਨਹੀਂ ਤੇ ਘਰੇ ਬੈਠਾ ਨੂੰ ਤੇ ਕੋਈ ਨੇ ਕਹਿੰਦੇ ਹੁੰਦੇ ਨਾ ਇੱਕ ਰੁਪਈਆ ਤੱਕ ਨਹੀਂ ਦੇ ਕੇ ਕੋਈ ਜਾਂਦਾ। ਤੁਹਾਡੀ ਮੰਮਾ ਦੀ ਗੱਲ ਸੁਣ ਕੇ ਵੇਖ ਲਓ ਕੀ ਕਹਿੰਦੇ ਸੀ ਕਿ ਸਾਰਾ ਕੁਝ ਕਰਨ ਵਾਲੇ ਉਹ ਹੀ ਆ।
ਚੱਲ ਕੋਈ ਨਹੀਂ, ਵੇਖੂੰਗਾ ਮੈਂ, ਆਉਣਾ, ਕਰਦਾ ਤਿਆਰੀ ਆਉਂਦੀ। ਪਹਿਲਾਂ ਆਹ ਤੇ ਕੰਜਰਖਾਨਾ ਨਿਬੇੜ ਲਾਂ ਇਹਨਾਂ ਦਾ।
ਮੈਨੂੰ ਨਹੀਂ ਪਤਾ ਇਹਨਾਂ ਨੇ ਨਿਬੜੇ ਭਾਵੇਂ ਨਾ ਨਿਬੜੇ, ਹੁਣ ਹੁਣ ਤੁਸੀਂ ਘਰੇ ਜਲਦੀ ਆਓ।
ਓਹੋ, ਹੁਣ ਮੈਂ ਆਉਣਾ ਬਣਦਾ ਹੀ ਆ, ਟੈਨਸ਼ਨ ਨਾ ਲੈ ਤੂੰ, ਬਸ ਆ ਗਿਆ ਮੈਂ।
ਹੁਣ ਆਉਣਾ ਬੰਦ ਵਾ, ਕੀ ਮਤਲਬ?
ਮਤਲਬ ਇਹ ਕਿ ਮੇਰੀ ਗੱਲ ਸੁਣ, ਜਿੰਨਾ ਚਿਰ ਹੁਣ ਆ ਗਈ ਉਹਦੀ ਮਾਂ ਅੜਿੱਕੇ ਆ ਗਈ ਆ ਨਾ, ਜਿੰਨਾ ਚਿਰ ਉਹ ਨਹੀਂ ਨਾ ਇੱਥੇ ਆਉਂਦੀ, ਅਰਜਨ ਦੀ ਜਾਨ ਵੀ ਕੜਿੱਕੇ 'ਚ ਰਹਿਣੀ ਆ।
ਹਾਂ ਹਾਂਜੀ।
ਅਰਜਨ ਵਾਪਸ ਆਊਗਾ। ਜਿੰਨਾ ਚਿਰ ਉਹਨੇ ਮਾਂ ਦੀ ਆਵਾਜ਼ ਨਾ ਸੁਣੀ, ਮਾਂ ਦਾ ਚਿਹਰਾ ਨਾ ਵੇਖਿਆ, ਤਾਂ ਉਹਨੂੰ ਤੜਫੇ ਕੀ ਕਹਿੰਦਾ, ਤੜਫਣੀ ਮਿੱਟੀ ਤੇ ਆਪੇ ਲੱਗ ਜਾਣੀ ਉਹਨੂੰ ਅਰਜਨ ਨੂੰ। ਹੁਣ ਮੈਂ ਕੋਈ ਟੈਨਸ਼ਨ ਨਾ ਲੈ, ਹੁਣ ਮੈਂ ਆ ਜਾਣਾ ਹੈ।
ਯਾਰ ਆ ਜਾਓ ਜਲਦੀ ਮੈਨੂੰ।
ਤੇ ਵੇਖ ਇੱਧਰ, ਇੱਧਰੋਂ ਮੈਂ ਆਉਣਾ ਤੇ ਨਾਲ ਹੀ ਫਿਰ ਅਰਜਨ ਨੇ ਵੀ ਆ ਜਾਣਾ।
ਹਾਂਜੀ।
ਉਹਨੂੰ ਪਤਾ ਲੱਗਾ ਮੇਰੀ ਮਾਂ ਦਾ ਕੁਝ ਪਤਾ ਨਹੀਂ ਲੱਗਣਾ, ਉਹਨੇ ਮਾਂ ਆਪਣੀ ਨੂੰ ਵੇਖਣ ਤੇ ਆਉਣਾ ਹੀ ਹੈ ਇੱਥੇ।
ਹਾਂ।
ਫਿਰ ਉਦੋਂ ਕੜਿੱਕੇ 'ਚ ਲਿਆਵਾਂਗੇ ਇਹਨੂੰ। ਠੀਕ ਆ ਫਿਰ, ਓਕੇ ਬਾਏ।
ਇੱਕ ਮਿੰਟ ਜੀ।
ਹਾਂਜੀ।
ਲਵ you ਨਹੀਂ ਕਹਿਣਾ ਅੱਜ?
ਲੈ ਤੇ ਕੀ ਗੱਲ, ਤੁਸੀਂ ਨਹੀਂ ਕਹਿ ਸਕਦੇ?
ਆਈ ਲਵ you.
ਓਏ ਹੋਏ, ਪਤਾ ਨਹੀਂ ਅੱਜ ਕਿਹੜੇ ਪਾਸਿਓਂ ਚੰਦ ਚੜ੍ਹ ਆਇਆ, ਪਤਾ ਨਹੀਂ ਹੁਣ ਮੈਨੂੰ ਕਹਾਵਤ ਵੀ ਨਹੀਂ ਆਉਂਦੀ ਚੰਦ ਕੇ ਸੂਰਜ ਕੀ ਆ।
ਹੂੰ
ਅੱਗੇ ਤੇ ਮੈਨੂੰ ਕਹਿ ਦਿੰਦੀ ਹੁੰਦੀ ਸੇਮ ਟੂ you.
ਹੂੰ ਹੁਣ ਜਾਈ ਦੂਰ ਚੱਲ ਗਏ ਨਾ ਤਾਂ ਜ਼ਿਆਦਾ ਪਿਆਰ ਆਉਂਦਾ, ਹੁਣ ਆ ਜਾਓ ਜਲਦੀ।
ਚੱਲ ਠੀਕ ਆ, okay bye, love you too. ਠੀਕ ਆ।
ਬਾਏ।
ਸੇਵਕ, ਕੌਣ ਹੈਗਾ ਅੰਦਰ? ਸੇਵਕ, ਕਿਹਦੇ ਨਾਲ ਗੱਲ ਕਰਦੇ ਪਏ ਹੋ?
ਓ ਭਰਾਵਾ, ਇਹਨੇ ਕਿਤੇ ਮੇਰੀਆਂ ਗੱਲਾਂ ਤੇ ਨਹੀਂ ਸੁਣ ਲਈਆਂ? ਨਾਲੇ ਇਹ ਕਿੱਥੋਂ ਆ ਗਈ ਇੱਧਰ ਨੂੰ? ਇਹ ਤਾਂ ਆਪਣੇ ਬੱਚੇ ਨੂੰ ਸਵਾਉਂਦੀ, ਕਦੇ ਕੋਈ ਸੋਨਾ ਲਿਆ ਹੋਵੇ।
ਖੁੱਲ੍ਹਾ। ਕੀ ਹੈ?
ਕੌਣ ਹੈ? ਕਿਹਦੇ ਨਾਲ ਗੱਲ ਕਰਦੇ ਪਏ ਹੋ ਤੁਸੀਂ? ਹੈਂ? ਕੌਣ ਸੀ? ਕਿਸੇ ਲੇਡੀਜ਼ ਦੀ ਆਵਾਜ਼ ਮੈਂ ਸੁਣੀ ਹੈ।
ਉਹ ਕੀ ਹੋ ਗਿਆ ਤੁਹਾਨੂੰ? ਕਿਹੜੀ ਲੇਡੀਜ਼ ਇੱਥੇ ਆ ਗਈ?
ਮੈਂ ਆਪ ਸੁਣਿਆ। ਕਿਹਦੇ ਨਾਲ ਗੱਲ ਕਰਦੇ ਪਏ ਸੀ ਤੁਸੀਂ ਕੋਲ ਤੇ?
ਮੇਰੀ ਗੱਲ ਸੁਣੋ, ਤੁਹਾਡਾ ਹੀ ਘਰ ਹੈ, ਤੁਹਾਡਾ ਹੀ ਘਰ ਹੈ, ਮੈਂ ਕਿਹੜੀ ਲੇਡੀਜ਼ ਨਾਲ ਗੱਲ ਕਰਨੀ ਇੱਥੇ?
ਨਹੀਂ, ਮੈਨੂੰ ਸੁਣਿਆ ਵਾ, ਕਿਸੇ ਲੇਡੀਜ਼ ਦੀ ਆਵਾਜ਼ ਸੁਣੀ ਸੀਗੀ ਮੈਨੂੰ।
ਮੈਨੂੰ ਇੰਨੀ ਗੱਲ ਸ- ਤੁਹਾਡੇ ਹੁੰਦੇ ਮੈਂ ਕਿਸੇ ਹੋਰ ਨਾਲ ਗੱਲ ਕਰ ਸਕਦਾ?
ਨਹੀਂ, ਤੁਸੀਂ ਦੱਸੋ ਨਾ, ਮੈਨੂੰ ਆਵਾਜ਼ ਆਈ, ਮੈਂ ਤਾਈਓ ਆਈ ਅੰਦਰ।
ਤੁਹਾਨੂੰ ਵਹਿਮ ਹੋਇਆ, ਭੁਲੇਖਾ ਪਿਆ ਤੁਹਾਨੂੰ।
ਵਹਿਮ ਨਹੀਂ ਹੈ ਸੱਚੀ, ਤੁਸੀਂ ਕੋਲ ਤੇ ਗੱਲ ਕਰਦੇ ਪਏ ਸੀ ਕਿਸੇ ਲੇਡੀਜ਼ ਨਾਲ ਜਾਂ ਫਿਰ।
ਉਹ ਤੁਹਾਨੂੰ ਮੈਂ ਦੱਸਣ ਨਾ, ਤੁਹਾਨੂੰ ਵਹਿਮ ਹੋਇਆ। ਨਾਲੇ ਮੇਰੀ ਗੱਲ ਸੁਣੋ, ਤੁਹਾਡੇ ਹੁੰਦੇ ਥੋੜ੍ਹਾ ਮੈਂ ਕਿਸੇ ਨਾਲ ਗੱਲ ਕਰ ਸਕਦਾ। ਵੇਖੋ, ਹੁਣ ਤੇ ਅਰਜਨ ਵੀ ਬਾਹਰ ਹੈ ਤੇ ਤੁਸੀਂ ਘਰ ਜੇ, ਤੁਸੀਂ ਤਾਂ ਮੈਨੂੰ ਟਾਈਮ ਹੀ ਨਹੀਂ ਦੇਣ ਦੇ।
ਨਹੀਂ, ਤੁਹਾਨੂੰ ਪਤਾ ਹੀ ਆ, ਉਹ ਫਿਰ ਆਫਿਸ 'ਚ ਚਲ ਜਾਂਦੇ ਨੇ। ਪਰ ਤੁਸੀਂ ਕਿਸੇ ਲੇਡੀਜ਼ ਨਾਲ ਗੱਲ ਕਰਦੇ ਪਏ ਸੀ, ਕੌਣ ਸੀਗੇ ਉਹ?
ਓਹੋ, ਉਹ ਤੁਸੀਂ ਦੱਸਾਂ ਕਿਹਦੀ ਆਵਾਜ਼ ਸੁਣੀ ਆ? ਮੇਰਾ ਨਾ ਮੰਮੀ ਦਾ ਤੇ ਭੈਣ ਦਾ ਫੋਨ ਆਉਣ ਡਿਆ ਸੀ, ਵੀਡੀਓ ਕਾਲ ਤੇ ਲੱਗਾ ਹਾਂ, ਉਹਨਾਂ ਦੀ ਆਵਾਜ਼ ਸੁਣੀ ਆ। ਉਹ ਵੀ ਤੈਨੂੰ ਪਤਾ ਟੈਨਸ਼ਨ ਚ ਆ, ਮੈਨੂੰ ਕਹਿਣ ਡਿਆ ਵੀ ਤੇਰੀ ਜੋਬ ਲੱਗੀ ਕਿ ਨਹੀਂ ਲੱਗੀ।
ਅੱਛਾ,
ਹੁਣ ਮੈਂ ਦੱਸ ਕੀ ਕਵਾਂ ਉਹਨਾਂ ਨੂੰ?
ਸੌਰੀ ਯਾਰ, ਮੈਨੂੰ ਸੱਚੀ ਪਤਾ ਨਹੀਂ ਲੱਗਾ, ਮੈਂ ਕਿਹਾ ਪਤਾ ਨਹੀਂ ਕਿਹਦੇ ਨਾਲ ਗੱਲ ਕਰਦੇ ਪਏ ਨੇ।
ਤੁਸੀਂ ਬ- ਗਲਤ ਗੱਲ ਹੈ, ਤੁਸੀਂ ਏਦਾਂ ਕੀਤਾ ਜੀ।
ਨਹੀਂ ਨਹੀਂ, ਸੌਰੀ। ਕੀ ਕਹਿੰਦੇ ਨੇ?
ਉਹ ਕੰਮ ਵੱਲੋਂ ਕਹਿਣ ਡਏ, ਆਂਦੇ ਅਜੇ ਤੱਕ ਲੱਭਾ ਨਹੀਂ ਕੋਈ ਕੰਮ ਤੈਨੂੰ, ਜੋਬ ਵਗੈਰਾ ਕੋਈ ਨਹੀਂ ਲੱਭੀ ਅਜੇ ਤੱਕ।
ਅੱਛਾ, ਫਿਰ ਤੁਸੀਂ ਕੀ ਕਿਹਾ?
ਮੈਂ ਹੁਣ ਕੀ ਕਹਿਣਾ, ਮੈਂ ਮੰਮੀ ਨਹੀਂ ਅਜੇ ਨਹੀਂ ਲੱਭੀ।
ਅੱਛਾ, ਤੁਸੀਂ ਕੋਈ ਗੱਲ ਨਹੀਂ, ਉਹਨਾਂ ਨੂੰ ਕਹੋ ਮੈਂ ਲੱਭਦਾ ਪਿਆ ਵਾਂ। ਮੈਂ ਤੁਹਾਨੂੰ ਕਿਹਾ ਤਾਂ ਸੀਗਾ, ਮੈਂ ਆਪਣੇ ਨਾਲ ਤੁਹਾਨੂੰ ਲਾ- ਲਗਾ ਲਾਂਗੀ ਸਟੋਰ 'ਚ, ਥੋੜੀ ਵੇਟ ਕਰ ਲਓ ਬਸ।
ਓਹੋ, ਤੁਹਾਡੇ ਨਾਲ ਮੈਂ ਲੱਗ ਤੇ ਜਾਵਾਂ, ਪਰ ਉੱਥੇ ਅਰਜਨ ਕੰਮ ਕਰਦਾ ਨਾ।
ਤੇ ਅਰਜਨ ਨੇ ਕੀ ਕਹਿਣਾ ਵਾ? ਤੁਸੀਂ ਉਹਦੀ ਕੋਈ ਗੱਲ ਕਰਦੇ ਪਏ ਹੋ? ਮੈਂ ਲਵਾਉਣਾ ਨਾ ਤੁਹਾਨੂੰ।
ਨਾ, ਮੈਂ ਅਰਜਨ ਨਾਲ ਨਹੀਂ ਤੁਹਾਨੂੰ ਪਤਾ ਕੰਮ ਕਰ ਸਕਦਾ।
ਕੋਈ ਗੱਲ ਨਹੀਂ, ਮੈਂ ਆਪੇ ਗੱਲ ਕਰੂੰਗੀ, ਮੈਂ ਆਪੇ ਤੁਹਾਨੂੰ ਆਪਣੇ ਨਾਲ ਰੱਖਾਂਗੀ, ਤੁਸੀਂ ਟੈਨਸ਼ਨ ਨਾ ਲਓ, ਠੀਕ ਹੈ?
ਹੂੰ ਯਾਰ ਤੁਸੀਂ ਹੈਗੇ ਜੇ, ਤੁਹਾਡਾ ਹੀ ਤੇ ਮੈਨੂੰ ਹੌਸਲਾ ਹੁੰਦਾ ਹੈ ਵੀ ਮੇਰੇ ਨਾਲ ਹੈਗੇ ਜੇ ਤੁਸੀਂ, ਨਹੀਂ ਤੇ ਇੱਥੇ ਆਇਆ ਕੌਣ ਆ ਮੇਰਾ?
ਅੱਛਾ ਅੱਛਾ।
ਮੈਂ ਤਾਂ ਸਵੇਰ ਦਾ ਭੁੱਖਾ ਆ, ਕੁਝ ਖਾਧਾ ਵੀ ਨਹੀਂ ਆ ਤੇ।
ਓ ਸੌਰੀ ਯਾਰ, ਮੇਰੀ ਨਾ ਬੇਟੀ ਨਹੀਂ ਠੀਕ ਹੈਗੀ, ਉਹਨੂੰ ਕੋਲਡ ਹੋਇਆ ਪਿਆ। ਤੁਸੀਂ ਬੈਠੋ, ਮੈਂ ਹੁਣੇ ਬ੍ਰੇਕਫਾਸਟ ਤੁਹਾਡੇ ਲਈ ਲੈ ਕੇ ਆਉਂਦੀ, ਬਿਠਾ ਕੇ ਤੇ ਇੱਥੇ ਬਹਿ ਜਾਓ ਤੁਸੀਂ, ਠੀਕ ਹੈ?
ਲੈ ਆਓ, ਠੀਕ। ਓ ਭਰਾਵਾ, ਸਾਹ 'ਚ ਸਾਹ ਆਇਆ ਈ ਓਏ, ਕਿਤੇ ਜਾਨ ਆਈ ਮੇਰੀ ਵਾਪਸ ਕੁੜੀ ਓਏ। ਮੈਂ ਤਾਂ ਗਿਆ ਇੱਕ ਹਿਸਾਬ ਦਾ, ਮੈਂ ਕਿਹਾ ਇਹਨੂੰ ਲੱਗ ਗਿਆ ਪਤਾ ਤੇ ਸੇਵਕਾ ਸਾਰਾ ਭੱਠਾ ਬਹਿ ਗਿਆ ਈ। ਹੋ ਗਿਆ ਬਚਾ, ਬਣਾ ਲਾ ਨਾਸ਼ਤਾ। ਓ ਯਾਰ ਛੱਡੋ ਤੁਸੀਂ, ਆਪਾਂ ਕੁਝ ਆਨਲਾਈਨ ਮੰਗਾ ਲੈਂਦੇ ਬਾਹਰੋਂ।
ਅੱਛਾ, ਕੋਈ ਆਇਆ ਲੱਗਦਾ ਬਾਹਰ।
ਤੁਸੀਂ ਰਹਿਣ ਦਿਓ, ਮੈਂ ਵੇਖ ਆਉਂਦਾ, ਰਹਿਣ ਦਿਓ ਤੁਸੀਂ।
ਜਾਓ ਤੁਸੀਂ ਦੇਖੋ।
ਤੁਸੀਂ ਅੱਜ ਫੇਰ ਇੱਥੇ?
ਹਾਂ, ਤੁਸੀਂ ਇੰਨੇ ਫੋਨ ਕਾਲ ਕੀਤੇ, ਮੈਂ ਕਿਹਾ ਮੈਂ ਇੱਕ ਵਾਰੀ ਜਾ ਕੇ ਮਿਲ ਹੀ ਆਵਾਂ।
ਪਰ ਮੈਂ ਤਾਂ ਤੁਹਾਨੂੰ ਕੋਈ ਕਾਲ ਕੀਤੀ ਨਹੀਂ।
ਇਸੇ ਕਰਕੇ ਤੇ ਆਈ ਆ। ਉਦੋਂ ਤੁਸੀਂ ਕਹਿੰਦੇ ਸੀ ਅਰਜਨ ਆਊਗਾ ਤੇ ਮੈਂ ਉਸੇ ਵੇਲੇ ਫੋਨ ਕਰ ਦੂੰਗਾ, ਪਰ ਤੁਸੀਂ ਤਾਂ ਕੋਈ ਦੱਸਿਆ ਹੀ ਨਹੀਂ।
ਨਹੀਂ,
ਅਰਜਨ ਉਦੋਂ ਦਾ ਘਰ ਹੀ ਨਹੀਂ ਵੜਿਆ।
ਅਰਜਨ ਆਇਆ ਨਹੀਂ ਨਾ, ਅਸਲ 'ਚ ਗੱਲ ਇਹ ਆ ਉਦੋਂ ਦਾ ਘਰੇ ਨਹੀਂ ਆਉਂਦਾ, ਨਹੀਂ ਤੇ ਤੁਹਾਨੂੰ ਮੈਂ ਫੋਨ ਕਰ ਦੇਣਾ ਸੀ।
ਮੈਨੂੰ ਲੱਗਦਾ ਤੁਸੀਂ ਵੀ ਅਰਜਨ ਦੇ ਨਾਲ ਰਹਿ ਰਹਿ ਕੇ ਉਦਾਂ ਦੇ ਹੀ ਹੋ ਗਏ ਹੋ।
ਮੈਂ ਅਰਜਨ ਨਾਲ ਰਹਿ ਕੇ ਕਿਉਂ ਇਦਾਂ ਦਾ ਹੋ ਗਿਆ, ਦੱਸ?
ਉਹ ਬੰਦੇ ਸਾਰੇ ਧੋਖੇਬਾਜ਼ ਹੁੰਦੇ ਆ, ਸਾਰੇ ਇੱਕੋ ਕੰਮ 'ਚ ਹੀ ਰੱਖਦੇ ਆ।
ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਕੋਈ ਧੋਖਾ ਨਹੀਂ ਕੀਤਾ।
ਇਹ ਅੰਦਰ ਆਉਣ ਦੋਗੇ ਕਿ ਇੱਥੇ ਗੱਲ ਕਰਨੀ ਸਾਰੀ?
ਗੱਲ ਤੇ ਛੱਡੋ ਤੁਸੀਂ, ਇਹ ਮੈਡਮ ਕੌਣ ਹੈ?
ਦੱਸਦੀ ਆ ਮੈਂ ਕੌਣ ਆ, ਦਰਵਾਜ਼ਾ ਤੇ ਖੋਲੋ। ਇੱਥੇ ਜ਼ਿਆਦਾ ਗੱਲ ਵਧੂਗੀ ਫਿਰ ਪੁਲਿਸ ਆਏਗੀ, ਪਤਾ ਨਾ ਬਾਹਰ ਦੇ ਰੂਲ।
ਲੈ ਤੁਸੀਂ ਯਾਰ ਇਹ ਹੈਗੇ ਕੌਣ ਹੈ, ਮੈਨੂੰ ਇਹ ਦੱਸ ਦੋ ਤੂੰ।
ਦਰਵਾਜ਼ਾ ਤੇ ਖੋਲੋ।
ਅੰਦਰ ਤੇ ਆਉਣ ਦੋਗੇ, ਬਾਹਰ ਹੀ ਗੱਲ ਕਰਕੇ ਬਾਹਰ ਭੇਜਣਾ ਵਾ?
ਅੰਦਰ ਨਾ ਹੈਗੀ ਹੈ।
ਕੋਈ ਗੱਲ ਨਹੀਂ, ਵਧੀਆ ਆਵਾਜ਼ ਉਹਦੇ ਨਾਲ ਮੈਂ ਗੱਲ ਕਰਕੇ ਜਾਣੀ।
ਯਾਰ ਸਮਝਿਆ ਕਰੋ ਤੁਸੀਂ।
ਮੈਂ ਕਿਹਾ ਸੇਵਕ, ਦਰਵਾਜ਼ਾ ਖੋਲੋ।
ਸੇਵਕ, ਇਹ ਕੌਣ ਨੇ? ਹਾਂਜੀ।
ਅੱਛਾ, ਤੁਸੀਂ ਹੋ ਅਰਜਨ ਦੀ ਵਾਈਫ ਨਵ?
ਹਾਂਜੀ, ਮੈਂ ਆ। ਕਿਉਂ, ਕੀ ਹੋਇਆ? ਕਿਹਨੂੰ ਮਿਲਣਾ ਜੇ?
ਨਾ, ਇਹ ਮੇਰੀ ਗੱਲ ਸੁਣੋ, ਤੁਸੀਂ ਜਾਓ ਅੰਦਰ, ਮੈਂ ਇਹਨਾਂ ਨੂੰ ਅੰਦਰ ਲੈ ਕੇ ਤੇ ਮੈਂ ਗੱਲ ਕਰ ਲਾਂ ਇਹਨਾਂ ਦੇ ਨਾਲ ਕੋਈ।
ਹੈ ਕੌਣ ਨੇ?
ਹੈ।
ਮੈਨੂੰ ਅਰਜਨ ਵੀ ਜਾਣਦੇ ਨੇ ਤੇ ਇਹ ਵੀ ਜਾਣਦੇ ਨੇ।
ਅੱਛਾ, ਇਹ ਤੁਹਾਡੇ ਜਾਣਨ ਵਾਲੇ ਨੇ।
ਅਮ, ਉਹ ਨਹੀਂ, ਇਹ ਤੁਸੀਂ ਜਾਓ, ਮੈਂ ਗੱਲ ਕਰਕੇ ਇਹਨਾਂ ਨੂੰ ਇੱਥੋਂ ਭੇਜ ਦਿੰਦਾ।
ਆਜੋ ਮੈਡਮ, ਪਲੀਜ਼ ਆਜੋ। ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਆਓ ਦੀਦੀ, ਆਜੋ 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 ਆਜੋ।
ਰਹਿ- ਰਹਿਣ ਦੋ ਤੁਸੀਂ।
ਆਜੋ ਦੀਆ।
ਪੈ ਗਿਆ ਈ ਸਿਆਪਾ ਸੇਵਕਾ, ਜਿੰਨੀ ਮੈਂ ਗੱਲ ਨੂੰ ਸਾਂਭਣ ਡਿਆ, ਲੱਗਦਾ ਅੱਜ ਬੜੀ ਘੁਲ ਜਾਣੀ, ਉਹ ਕੰਜਰਖਾਨਾ ਪੈ ਜਾਣਾ ਈ। ਪੈ ਗਿਆ ਈ ਸਿਆਪਾ।
ਹਾਂਜੀ ਮੈਡਮ, ਤੁਸੀਂ ਕਿੱਧਰ ਆਏ ਸੀਗੇ? ਵੈਸੇ ਤੁਹਾਨੂੰ ਤਾਂ ਕਦੀ ਦੇਖਿਆ ਨਹੀਂ ਇੱਥੇ। ਮੇਰੇ ਨਾਲ ਕਰੋ ਗੱਲ ਮੈਡਮ, ਕਿਹੜੀ ਗੱਲ ਕਰਨੀ ਤੁਸੀਂ? ਤੁਹਾਨੂੰ ਅਰਜਨ ਦਾ ਕੰਮ ਆ, ਤੁਸੀਂ ਮੇਰੇ ਨਾਲ ਗੱਲ ਕਰ ਲਓ।
ਹਰਮਨ, ਤੁਸੀਂ ਏਦਾਂ ਕਰੋ, ਤੁਸੀਂ ਜਾਓ, ਮੈਂ ਬਾਅਦ ਚ ਗੱਲ ਕਰ ਲੈਣਾ ਤੁਹਾਡੇ ਨਾਲ।
ਸੇਵਕ, ਚੁੱਪ ਕਰ ਜੀ। ਹੁਣ ਮੈਂ ਗੱਲ ਕਰਕੇ ਜਾਣੀ ਹੈ। ਉਦੋਂ ਮੈਂ ਕੱਲੀ ਆਈ ਸੀ ਨਾ, ਤੁਸੀਂ ਇਹ ਸੋਚਿਆ ਕਿ ਇਹਦਾ ਮਗਰ ਕੋਈ ਨਹੀਂਗਾ। ਅੱਜ ਮੈਂ ਵਕੀਲ ਨਾਲ ਲੈ ਕੇ ਆਈ ਹਾਂ।
ਵਕੀਲ?
ਹਾਂ, ਇਹ ਵਕੀਲ ਹੈ। ਤੁਸੀਂ ਮੈਨੂੰ ਪੁੱਛਿਆ ਸੀ ਨਾ ਇਹ ਕੌਣ ਆ। ਅੱਜ ਮੈਂ ਗੱਲ ਕਰਕੇ ਜਾਣੀ ਹੈ।
ਪਰ ਵਕੀਲ ਕਾਹਦੇ ਵਾਸਤੇ?
ਉਦਾਂ ਤਾਂ ਤੁਸੀਂ ਮੈਨੂੰ ਭੈਣ ਮੰਨਿਆ ਸੀ, ਪਰ ਤੁਸੀਂ ਵੀ ਅਰਜਨ ਵਾਲੇ ਕੰਮ ਕੀਤੇ ਨਾ।
ਯਾਰ
ਕੋਈ ਮੈਨੂੰ ਵੀ ਦੱਸੇਗਾ ਹੋ ਕੀ ਰਿਹਾ ਆ? ਕਿਹੜੀ ਗੱਲ ਹੋ ਰਹੀ ਹੈ, ਸਮਝਾਓ ਮੈਨੂੰ ਵੀ।
ਤੁਸੀਂ ਨਵ, ਤੁਸੀਂ ਰਹਿਣ ਦਿਓ, ਤੁਸੀਂ ਏਦਾਂ ਕਰੋ, ਤੁਸੀਂ ਜਾਓ ਉੱਠ ਕੇ, ਮੈਂ ਗੱਲ ਕਰ ਲਾਂ ਇਹਨਾਂ ਨਾਲ।
ਨਹੀਂ ਮੈਡਮ, ਕੀ ਕਹਿੰਦੇ ਹੋ ਅਰਜਨ ਬਾਰੇ, ਦੱਸੋ ਤੁਸੀਂ ਮੈਨੂੰ।
ਤੁਹਾਨੂੰ ਕੁਛ ਨਹੀਂ ਪਤਾ? ਬਾਹਰਲੇ ਦੇਸ਼ 'ਚ ਰਹਿੰਦੇ ਹੋ, ਤੁਹਾਨੂੰ ਬਾਹਰ ਦੇ ਰੂਲ ਨਹੀਂ ਪਤਾ? ਤੁਹਾਡਾ ਬੰਦਾ ਕੀ ਕੁਛ ਕਰਨ ਦਿਆ ਹੈ? ਜੋ ਕੁਛ ਤੁਹਾਡਾ ਬੰਦਾ ਕਰਨ ਦਿਆ ਨਾ, ਬੜੀ ਲੰਬੀ ਸਜ਼ਾ ਜਾਊਗਾ ਉਹ। ਲੱਗੀ ਸਮਝ?
ਓ ਹੈਲੋ, ਮੇਰੇ ਘਰ ਆਣ ਕੇ ਮੈਨੂੰ ਧਮਕੀ ਲਾਉਂਦੇ ਜੇ ਹੈ? ਸਾਰਾ ਬਿਜ਼ਨਸ ਮੈਂ ਸੰਭਾਲਣੀ ਆ, ਸਾਰੇ ਬਿਜ਼ਨਸ ਦੀ ਮੈਂ ਮਾਲਕਣ ਹੈਗੀ ਆ। ਵਕੀਲ ਹੋਗੇ ਨਾ, ਆਪਣੇ ਕੋਰਟ ਕਚਹਿਰੀ 'ਚ ਹੋਗੇ। ਨਿਕਲੋ ਮੇਰੇ ਘਰੋਂ ਬਾਹਰ। ਅਸੀਂ ਕੋਈ ਇੱਥੇ ਨਾ ਫਰੋਡ ਕੰਮ ਨਹੀਂ ਕਰਨ ਦੇ ਜਿਹੜੇ ਤੁਸੀਂ ਇੱਥੇ ਆ ਕੇ ਧਮਕੀਆਂ ਲਾਉਂਦੇ ਆ। ਨਿਕਲੋ ਘਰੋਂ ਬਾਹਰ, ਚਲੋ ਨਿਕਲੋ ਇੱਥੋਂ।
ਉਹ ਹੈਲੋ, ਮੇਰੇ ਤੇ ਉਂਗਲ ਚੁੱਕਣ ਤੋਂ ਪਹਿਲਾਂ ਨਾ ਸੌ ਵਾਰੀ ਸੋਚੀ। ਮੈਨੂੰ ਵੱਧ ਘੱਟ ਬੋਲਣ ਦੀ ਲੋੜ ਨਹੀਂ ਹੈ।
ਉਹ ਯਾਰ ਮੇਰੀ ਗੱਲ ਸੁਣੋ, ਤੁਸੀਂ ਬੈਠ ਜਾਓ, ਤੁਸੀਂ ਲੜੋ ਨਾ, ਤੁਸੀਂ ਜਾਓ, ਮੈਂ ਆਪੇ ਗੱਲ ਕਰ ਲੈਣਾ।
ਸੇਵਕ, ਤੁਸੀਂ ਚੁੱਪ ਕਰ ਜਾਓ।
ਤੁਸੀਂ ਚੁੱਪ ਕਰੋ, ਮੈਂ ਆਈ ਆ ਨਾ ਤੁਹਾਡੇ ਨਾਲ। ਆਹ ਪੜੋ, ਪੜ੍ਹੇ ਲਿਖੇ ਹੋ ਨਾ? ਵੇਖੋ ਇਹਨੂੰ ਖੋਲ ਕੇ, ਤੁਹਾਡਾ ਬੰਦਾ ਇੱਥੇ ਕੀ ਕਰਤੂਤਾ ਕਰਦਾ। ਮੈਂ
ਹੁਣ ਵੇਖ ਸ਼ਰਮ ਆਂਦੀ ਪਈ ਇਹਨੂੰ ਬੇਇੱਜ਼ਤੀ ਕਰਾਂਦਿਆਂ। ਆ ਚੰਗੀ ਨਾ ਮੈਂ ਤੇਰੀ ਸਾਰੇ ਪਰਿਵਾਰ ਦੇ ਵਿੱਚ ਕੀਤੀ ਨਾ, ਮੈਂ ਵੀ ਸੋਚ ਸਮਝ ਕੇ ਆਈ ਸੀ ਅੰਜੂ ਕਿ ਮੈਂ ਤੇਰੀ ਪੂਰੀ ਇੱਜ਼ਤ ਕਰਨੀ ਆ ਸਾਰੇ ਖਾਨਦਾਨ ਚ। ਹਾਲੇ ਤਾਂ ਜਿਹੜੇ ਰਿਸ਼ਤੇਦਾਰ ਆਂਦੇ ਆ ਨਾ, ਹਾਲੇ ਆਏ ਨਹੀਂ ਨਾ, ਉਹਨਾਂ ਦੇ ਸਾਹਮਣੇ ਵੀ ਮੈਂ ਸਾਰੀ ਗੱਲ ਕਰਾਂਗੀ ਹੈ ਕਿ ਅ, ਭੈਣ ਜੀ ਹਰਪ੍ਰੀਤ ਨੂੰ ਦਿੱਤਾ ਕੱਖ ਨਹੀਂ ਹੈ, ਤੇ ਕਹਿ ਦਿੰਦੀ ਆ ਕਿ ਮੈਂ ਬੜਾ ਕੁਛ ਦਿੱਤਾ, ਬੜਾ ਕੁਛ ਦਿੱਤਾ। ਕੀ ਦਿੱਤਾ ਮੈਨੂੰ ਮੈਨੂੰ ਦੱਸੇ ਤਾਂ ਸਹੀ ਜਰਾ ਹੈ।
ਸੁਣ ਲੈ, ਸੁਣ ਲਈ ਆਈ।
ਭਾਜੀ ਮੈਂ ਤੁਹਾਡੇ ਮੂੰਹ ਨੂੰ ਤੁਹਾਡੇ ਮੂੰਹ ਨੂੰ ਇਹਨੂੰ ਮਾਫ ਕੀਤਾ, ਨਹੀਂ ਤੇ ਮੈਂ ਨਹੀਂ ਸੀ ਆਂਦੀ ਤੁਹਾਡੇ ਘਰ ਕਦੀ ਵੀ, ਭੁੱਲ ਕੇ ਨਾ ਵੜਦੀ ਇਸ ਘਰ 'ਚ।
ਭੈਣ ਜੀ, ਇੰਨੀ ਰਿਸ਼ਤੇਦਾਰੀ ਆਈ, ਕਿਉਂ ਬੇਇੱਜ਼ਤੀ ਕਰਨ ਦੇ ਹੋ? ਕਿਉਂ ਇੰਨਾ ਬੋਲਦੇ ਹੋ?
ਕਿਉਂ ਨਾ ਕਰਾਂ, ਮੈਂ ਤਾਂ ਕਰੂੰਗੀ, ਮੈਂ ਤਾਂ ਕਰਨ ਲਈ ਆਈ ਆ। ਮੈਂ ਤਾਂ ਸੋਚ ਸਮਝ ਕੇ ਆਈ ਸੀ ਕਿ ਮੈਂ ਇਹ ਕਰਨਾ ਏ। ਜਿੱਦਾਂ ਮੇਰੀ ਤੁਸੀਂ ਕੱਲਿਆਂ ਦੀ ਵੀ ਕਰਦੇ ਰਹੇ ਹੋ ਨਾ ਇੱਕ ਇੱਕ ਪਲ ਦੀ, ਤੇ ਮੈਂ ਹੁਣ ਸਾਰਿਆਂ ਦੇ ਸਾਹਮਣੇ, ਤੁਹਾਡੇ ਜਿਹੜੇ ਰਿਸ਼ਤੇਦਾਰਾਂ ਦੇ ਸਾਹਮਣੇ ਤੁਸੀਂ ਬੜੇ ਚੰਗੇ ਬਣ ਕੇ ਵਿਖਾਉਂਦੇ ਹੋ ਨਾ, ਉਹਨਾਂ ਨੂੰ ਮੈਂ ਦੱਸਦੀ ਹਾਂ ਅੱਜ।
ਮਾਸੀ, ਤੁਸੀਂ ਚੁੱਪ ਕਰਾ ਦਿਓ। ਵੇਖੋ ਮੇਲਾ ਲਾਤਾ, ਸ਼ਗਨਾਂ ਦਾ ਦਿਨ ਹੈ ਤੇ ਤੁਸੀਂ ਕੀ ਕੁਛ ਕਰਨ ਦੇ ਹੋ?
ਹਾਂ,
ਤੂੰ ਕੰਮ ਹੀ ਇਹੋ ਜਿਹੇ ਕੀਤੇ ਆ, ਮੈਂ ਕੀ ਚੁੱਪ ਕਰਾਵਾਂ? ਮੈਂ ਕੀ ਕਵਾਂ ਉਹਨਾਂ ਨੂੰ ਵੀ ਬੜੀ ਚੰਗੀ ਸੀ? ਸੁਣ ਲੈ ਕਰਨ।
ਉਹਨਾਂ ਨੂੰ ਕੀ ਕਹਿਣ ਦੇ ਹੋ ਹੈ?
ਆ ਉਹ ਉਹ ਚੁੱਪ ਕਰਕੇ ਖਲੋਤਾ ਤਾਈਆਂ ਤੇ ਉਹਦੀਆਂ ਭਲਮਾਨਸੀ ਦੀਆਂ ਦੇ ਤੂੰ ਨਜਾਇਜ਼ ਫਾਇਦੇ ਉਠਾਏ ਆ।
ਉਹ ਵੀ ਵਿੱਚ ਹੀ ਆ, ਕੀ ਪਤਾ ਵਿੱਚ ਹੀ ਨਹੀਂ ਆ।
ਮਾਸੀ, ਕੀ ਕਰੀ ਆਂਦੇ ਹੋ?
ਹਾਂ,
ਕਿੱਦਾਂ ਵੇਖਣ ਦੇ ਲੋਕੀ ਤੁਹਾਨੂੰ? ਜਰਾ ਇਹਨਾਂ ਮੇਰੇ ਤੇ ਤਰਸ ਨਹੀਂ ਆਂਦਾ? ਜੇ ਇਹੀ ਕੁਛ ਕਰਨਾ ਸੀ ਫਿਰ ਨਾ ਆਂਦੇ ਇੱਧਰ।
ਇਹ ਤਰਸ ਆਪ ਕਰਨਾ ਸੀ ਜਦੋਂ ਮੈਂ ਆਂਦੀ ਸੀਗੀ, ਉਦੋਂ ਤਾਂ ਤਰਸ ਕੋਈ ਨਹੀਂ ਆਇਆ ਕਿਸੇ ਤੇ।
ਚੰਗਾ ਨਹੀਂ ਜੇ ਕਰਨ ਦੇ ਭੈਣ ਜੀ, ਏਦਾਂ ਨਾ ਧੋਖੇ ਨਾਲ ਨਹੀਂ ਕਰੀਦਾ ਹੁੰਦਾ। ਤੁਸੀਂ ਧੋਖੇ ਨਾਲ ਕਰਨ ਦੇ ਹੋ ਬੇਇੱਜ਼ਤੀ ਮੇਰੀ। ਜੋ ਕਹਿਣਾ ਸੀ ਘਰ 'ਚ ਕਹਿ ਦਿੰਦੇ।
ਮੈਂ ਤਾਂ ਕਰਾਂਗੀ, ਮੈਂ ਤਾਂ ਕਰਾਂਗੀ ਤੇ ਕਰਨ ਲਈ ਆਈ ਆ।
ਇਹ ਤਰਸ ਤੁਰਸ ਨਹੀਂ ਕਰਦੀ ਹੁੰਦੀ ਕਿਸੇ ਤੇ।
ਜਿੰਨੇ ਹਾਂ ਸਿਮਰਤ ਨਾਲ ਕਿੱਦਾਂ ਖੇਡੀ ਹੈ, ਉਹਦੀ ਜ਼ਿੰਦਗੀ ਨਾਲ ਕਿਵੇਂ ਖੇਡੀ।
ਹਾਂ, ਇਹਨੇ ਬਹੁਤ ਕੁਛ ਕੀਤਾ ਮੇਰੀ ਭੋਰਾ ਜੀ ਨੇ ਧੀ ਨੇ।
ਆਪਣੇ ਵੱਲੋਂ ਤਾਂ ਉਹਨੇ ਅਹ, ਇਹਦੇ ਉਹਦੇ ਨਾਲ ਵਿਆਹਿਆ ਸੀਗਾ ਜਿਹੜਾ ਕਮਲੇ ਨਾਲ, ਹਨਾ?
ਹਾਂ, ਕਮਲੇ ਨਾਲ। ਉਹ ਤੇ ਮੇਰੀ ਧੀ ਦੀ ਕਿਸਮਤ ਸੀ ਵੀ ਉਹ ਸਹੀ ਹੋ ਗਿਆ।
ਉਹਦੀ ਕਿਸਮਤ ਚੰਗੀ ਸੀਗੀ ਤੇ ਸਹੀ ਹੋ ਗਿਆ।
ਉਹ ਚਲਾਕੀ ਇਹਦੀ ਧੀ ਤੇ ਚੱਲ ਗਈ ਨਾ।
ਵੇਖੋ ਕਰੋ ਗੱਲ ਇਹਦੇ ਨਾਲ।
ਉਧਰ ਮੂੰਹ ਕਿਉਂ ਕੀਤਾ ਸੀ? ਆ ਬੇਇੱਜ਼ਤੀ ਕਰਾਉਣ ਵਾਸਤੇ ਫੰਕਸ਼ਨ ਕੀਤਾ ਸੀ? ਆ ਪੂਰੀ ਇੱਜ਼ਤ ਮਾਨ ਹੋ ਗਿਆ ਮੇਰੇ ਇੱਜ਼ਤ।
ਮੈਂ ਕੀਤਾ ਕੁਛ? ਇਹ ਤਾਂ ਮੈਨੂੰ ਨਜਾਇਜ਼ ਹੀ ਬੋਲੀ ਜਾਂਦੇ। ਵੇਖੋ ਕਿੱਦਾਂ ਰਲ ਕੇ ਮੈਨੂੰ ਬੋਲਣ ਦੇ।
ਆ ਤੁਸੀਂ ਭਰਾ ਹੋ ਨਾ, ਭਰਾ ਹੋ
ਨਜਾਇਜ਼ ਨਹੀਂ ਆ।
ਵੇਖ ਲੈ।
ਨਾ ਇਹਦੇ, ਇੱਧਰ ਆਓ ਭਾਜੀ, ਤੁਹਾਨੂੰ ਮੈਂ ਦੱਸਾਂ ਇਹ ਕੀ ਕੁਛ ਕਰਦੀ ਸੀ।
ਹਾਂ, ਸੁਣਾ ਸੁਣਾ ਸਾਰਿਆਂ ਨੂੰ ਚੰਗੀ ਤਰ੍ਹਾਂ।
ਆਹੋ, ਆ ਤੁਸੀਂ ਚਾਚੇ ਸਹੁਰੇ ਹੋ ਨਾ, ਆਇਓ ਜਰਾ, ਆਇਓ ਮੈਂ ਦੱਸਾਂ ਤੁਹਾਨੂੰ ਇਹਦੇ ਕਾਰਨਾਮੇ।
ਹਾਂ,
ਹਰਪ੍ਰੀਤ ਨੂੰ ਭਾਜੀ ਪੁੱਠੀਆਂ ਮੱਤਾਂ ਦੇ ਕੇ ਆਈ ਆ ਹੈ। ਉਹਨੂੰ ਕਹਿੰਦੀ ਰਹੀ ਹੈ ਕਿ ਤੂੰ ਸੱਸ ਕੋ ਬੋਲ ਹੈ, ਉਹਦੇ ਕੋਲੋਂ ਅਲਮਾਰੀ ਦੀਆਂ ਚਾਬੀਆਂ ਲੈ, ਜੇ ਕਰ ਉਹ ਕਰ, ਪਤਾ ਨਹੀਂ ਕੀ ਕੀ ਕੁਛ ਸਿਖਾ ਕੇ ਐ ਅੱਗੋਂ ਬੋਲਦੀ ਮੇਰੇ ਹਰਪ੍ਰੀਤ ਪੂਰਾ ਨੂੰ।
ਇਹ ਤੇ ਤੂੰ ਚਲ ਜਾਂਦਾ ਸੀ ਕਰਨ ਬਾਹਰ, ਇਹ ਤੇ ਸਿਮਰਨ ਨੇ ਬਹੁਤ ਕੁਛ ਕੀਤਾ ਪੁੱਤ। ਆਦੀਆਂ ਕੀਤੀਆਂ ਦਾ ਫਲ ਇਹਨੂੰ
ਮੈਂ ਕੁਛ ਨਹੀਂ ਜੇ ਕੀਤਾ ਹੈਗਾ।
ਦੱਸਿਆ ਨਾ ਮੈਂ ਕਮਲੇ ਨਾਲ ਵਿਆਹਿਆ ਸੀ ਇਹਨੇ।
ਮਿਲਿਆ ਈ। ਇਹ ਤੇ ਮੇਰੀ ਧੀ ਦੇ ਹੱਥ ਸਾੜ ਦੇ ਆਹ ਕਰਦੇ।
ਅੰਜੂ, ਤੂੰ ਸਿਮਰਨ ਕਮਲੇ ਨਾਲ ਵਿਆਹਿਆ ਵਾ?
ਹਾਂ
ਨਹੀਂ ਨਹੀਂ, ਮੈਂ ਇਹੋ ਜਿਹਾ ਕੁਛ ਨਹੀਂ
ਹਾਂ
ਹਾਂ
ਕੀਤਾ।
ਓਏ ਅਕਲ ਨੂੰ ਹੱਥ ਮਾਰ।
ਹਾਂ।
ਮੈਂ ਇਹੋ ਜਿਹਾ ਕੁਛ ਨਹੀਂ ਕੀਤਾ, ਸਭ ਝੂਠ ਬੋਲਦੇ ਪਏ ਨੇ। ਮੇਰੀ ਰਿਸ਼ਤੇਦਾਰੀ 'ਚ ਇਹ ਕੀ ਕਰਨ ਦੇ ਤੁਸੀਂ? ਜਲੂਸ ਕਢਾ ਕੇ ਰੱਖਤਾ ਹੈ।
ਜੋ ਤੂੰ ਡਿਜ਼ਰਵ ਕਰਦੀ ਉਹ ਕਰ ਰਹੇ ਆ।
ਇਹ ਚੰਗਾ ਨਹੀਂ ਕੀਤਾ। ਮੈਂ ਤੁਹਾਡੇ ਪੈਰਾਂ 'ਚ ਬਹਿ ਕੇ ਮਾਫੀ ਮੰਗੀ ਤੇ ਤੁਸੀਂ ਇਹ ਸਿਲਾ ਹੁਣ ਮੈਨੂੰ ਦੇਣ ਦੇ ਹੋ।
ਏਦਾਂ ਹੀ ਆ, ਜਿੱਦਾਂ ਤੁਸੀਂ ਕੀਤਾ ਓਦਾਂ ਮੈਂ ਕਰਤਾ।
ਮਾਸੀ, ਤੁਸੀਂ ਵੀ ਚੰਗਾ ਨਹੀਂ ਕੀਤਾ।
ਕੀਤੀਆਂ ਦਾ ਫਲ ਬਹੂ ਇੱਥੇ ਹੀ ਆ, ਅੱਗੇ ਜਾ ਕੇ ਥੋੜੀ ਮਿਲਦਾ। ਲੋਕੀ ਤੇ ਐਵੇਂ ਕਹਿੰਦੇ ਅੱਗੇ ਜਾ ਕੇ ਅੱਗੇ ਭੁਗਤਣਾ, ਕੁਛ ਨਹੀਂ ਭੁਗਤਣਾ ਪੈਂਦਾ, ਇੱਥੇ ਹੀ ਸਾਰਾ ਕੁਛ।
ਏਦਾਂ ਨਹੀਂ, ਇਹਨਾਂ ਨੂੰ ਚੁੱਪ ਕਰਾਓ।
ਹੂੰ
ਬਾਕੀ ਵੀ ਸਾਰੇ ਰਿਸ਼ਤੇਦਾਰ ਆਉਣ ਵਾਲੇ ਨੇ।
ਕਿਹੜੇ ਮੂੰਹ ਨਾਲ ਇਹ ਚੁੱਪ ਕਰਾਣ? ਉਹਨਾਂ ਨੂੰ ਵੀ ਅੱਜ ਪਤਾ ਲੱਗਣ ਦੇ ਤੁਹਾਡੇ ਕਾਰਨਾਮੇ।
ਉਹਨੂੰ ਤਾਂ ਉਹਨੂੰ ਤਾਂ ਬੋਲਣ ਜੋਗਾ ਹੀ ਨਹੀਂ ਛੱਡਿਆ ਉਹ।
ਉਹ ਤੇਰੀ ਕਰਤੂਤਾ ਕਰ ਤੇ ਮੇਰਾ ਮੂੰਹ ਬੰਦ ਹੋ ਗਿਆ। ਉਹ ਕਵਾਂ ਕੀ ਮੈਂ ਇਹਨੂੰ?
ਮੈਂ ਕੀ ਕਰਤੂਤਾਂ ਕੀਤੀਆਂ ਨੇ? ਕੁੜੀ ਸਾਡੀ ਤੁਹਾਨੂੰ ਪਤਾ ਇਹਨੇ ਦੁਖੀ ਕੀਤੀ ਹੋਈ ਸੀ।
ਹੂੰ
ਮੈਂ ਤਾਂ ਅਰਜਨ ਨੂੰ ਵੀ ਨਹੀਂ ਕੁਝ ਕਹਿੰਦੀ ਸੀ, ਫਿਰ ਵੀ ਤੁਸੀਂ ਬੋਲਣ ਲੱਗ ਪਏ ਹੋ। ਦੱਸੋ ਕਿਉਂ ਬੋਲਦੇ ਪਏ ਹੋ ਏਦਾਂ? ਆ ਵੇਖੋ, ਫੰਕਸ਼ਨ ਖਰਾਬ ਨਾ ਕਰੋ।
ਮੈਂ ਇਹ ਦੱਸ ਰਹੀ ਆ ਵੀ ਤੁਸੀਂ ਦੋ ਧੀਆਂ ਤੁਹਾਡੇ ਕੋਲ ਸੀ, ਦੋਵਾਂ ਨੂੰ ਤੁਸੀਂ ਬਰਬਾਦ ਕੀਤਾ।
ਨਹੀਂ ਨਹੀਂ ਨਹੀਂ, ਮੈਂ ਬਰਬਾਦ ਕੁਛ ਨਹੀਂ ਕੀਤਾ।
ਚੰਗੀ ਭਲੀ ਹਰਪ੍ਰੀਤ ਘਰ ਵਸਦੀ ਪਈ ਸੀਗੀ, ਤੁਸੀਂ ਭੜਕਾ ਭੜਕਾ ਕੇ ਉਹਨੂੰ ਅਹ, ਕੀਤਾ ਅਹ, ਵਿਰੁੱਧ ਮੇਰੇ।
ਨਹੀਂ ਨਹੀਂ, ਮੈਂ ਕੁਛ ਨਹੀਂ ਕੀਤਾ ਹੈਗਾ।
ਇਹਨੂੰ ਕੱਢੋ ਬਾਹਰ,
ਨਹੀਂ,
ਉਹ ਨਿਕਲ ਜਾ ਮੇਰੀ ਜ਼ਿੰਦਗੀ ਚੋਂ, ਨਿਕਲ ਬਾਹਰ ਤੋਂ,
ਜੇ ਮੇਰੇ ਨਾਲ ਵਰਤਣਾ ਨਾ ਇਹਨੂੰ ਕੱਢੋ,
ਕੱਢ ਮੇਰਾ ਘਰ ਹੈ ਮਾਸੀ ਜੀ।
ਉੱਥੋਂ ਚੱਲ ਬਾਹਰ।
ਚੱਲ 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 ਜਾ, ਇਹਦੇ ਜ਼ਿੰਮੇਵਾਰੀ ਜਾ ਜਾ ਜਾ, ਜੋ ਕੁਛ ਕੀਤਾ ਨਾ ਤੂੰ ਇਸੇ ਕੰਮ ਦੇ ਲਾਇਕ ਆ।
ਕੱਢੋ। ਮੈਂ ਤਾਂ ਚਾਹੁੰਦੀ ਇਹੋ ਸੀ, ਇਹਨੂੰ ਤਾਂ ਮੈਂ ਵੈਸੇ ਨਾ ਬਰਦਾਸ਼ਤ ਕਰਾਂ ਆਪਣੀ ਜ਼ਿੰਦਗੀ 'ਚ।
ਨਹੀਂ, ਕੀ ਕਰਨ ਦੇ ਤੁਸੀਂ ਮੈਨੂੰ ਘਰੋਂ ਕੱਢਣ ਦੇ? ਘਰ ਬਾਰ ਮੇਰਾ ਹੈਗਾ, ਕਿਉਂ ਏਦਾਂ ਕਰਨ ਦੇ ਹੋ?
ਏਦਾਂ ਹੀ ਹੋਣਾ ਚਾਹੀਦਾ ਤੇਰੇ ਨਾਲ।
ਉਹ ਤੇਰਾ ਘਰ ਕੋਈ ਨਹੀਂ ਆ, ਚੱਲ ਬਾਹਰ ਤੋਂ।
ਹਾਂ
ਵਧੀਆ ਕੀਤਾ ਭਾਜੀ, ਬਹੁਤ ਵਧੀਆ ਕੀਤਾ ਇਹਨੂੰ ਕੱਢ ਕੇ। ਇਹ ਇਸੇ ਕਾਬਲ ਸੀਗੀ। ਤੁਹਾਡੀ ਹਰਪ੍ਰੀਤ ਦੀ ਜ਼ਿੰਦਗੀ ਤੇ ਸਿਮਰਤ ਦੀ ਜ਼ਿੰਦਗੀ ਦੋਵਾਂ ਦੀ ਇਹਨੇ ਖਰਾਬ ਕੀਤੀ ਹੈ। ਭੈਣ ਜੀ ਬਹੁਤ ਵਧੀਆ ਕੀਤਾ ਤੁਸੀਂ ਮੇਰੇ ਨਾਲ ਸਾਥ ਦੇ ਕੇ, ਹੈ ਸੱਚਾਈ ਦਾ ਸਾਥ ਦਿੱਤਾ ਤੁਸੀਂ ਅੱਜ।
ਹਾਂ, ਅਸੀਂ ਭੈਣਾਂ ਭੈਣਾਂ ਹੀ ਹਿੱਸਾ। ਹਾਂਜੀ ਹਾਂਜੀ, ਇਹਦੇ ਨਾਲ ਏਦਾਂ ਹੀ ਹੋਣੀ ਚਾਹੀਦੀ।
ਇਹਦੇ ਨਾਲ ਮੈਂ ਐਵੇਂ ਹੀ ਚਾਹੁੰਦੀ ਸੀ। ਵਾਹ ਵਾਹ ਵਾਹ, ਇਹਦੇ ਨਾਲ ਐਵੇਂ ਹੀ ਹੋਣਾ ਚਾਹੀਦਾ ਸੀ।
ਹਾਂ ਹਾਂ ਹਾਂ, ਵਧੀਆ ਹੋਇਆ ਜੋ ਹੋਇਆ, ਵਧੀਆ ਹੋਇਆ।
ਬਹੁਤ ਵਧੀਆ ਆ। ਵੇਖੋ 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 ਲੋਕਾਂ ਜਲੂਸ ਵੇਖੋ, ਗਲੀ ਵਾਲਿਆਂ ਨੂੰ ਵੀ ਸੱਦੋ, ਵੇਖੋ ਤਮਾਸ਼ਾ ਵੇਖੋ ਇਹਦਾ। ਬਹੁਤ ਵਧੀਆ ਆ, ਬਹੁਤ ਵਧੀਆ ਆ ਅੰਜੂ, ਤੇਰੇ ਨਾਲ ਐਵੇਂ ਹੀ ਹੋਣਾ ਚਾਹੀਦਾ ਸੀ। ਹੁਣ ਮੇਰੀ ਰੂਹ ਨੂੰ ਸਕੂਨ ਮਿਲਿਆ ਅੱਜ ਤੈਨੂੰ ਐਵੇਂ ਕਰਾ ਕੇ ਨਾ, ਘਰੋਂ ਕਢਾ ਕੇ ਬਹੁਤ ਮਜ਼ਾ ਆਇਆ ਮੈਨੂੰ। ਅਰਜਨ ਹੁਣ ਤੈਨੂੰ ਕੋਈ ਨਹੀਂ ਤੰਗ ਕਰਨ ਵਾਲਾ, ਕੱਢਤਾ ਮੈਂ ਉਹਨੂੰ ਘਰੋਂ, ਕਢਾਤਾ ਮੈਂ, ਬੜੀ ਸਕੂਨ ਚ ਨੇ ਕੱਢਤਾ, ਠੰਡ ਪੈ ਗਈ ਮੇਰੇ ਕਾਲਜੇ ਨੂੰ। ਬਹੁਤ ਵਧੀਆ ਆ, ਕੱਢਤਾ ਕੱਢਤਾ ਅਰਜਨ, ਮੈਂ ਉਹਨਾਂ ਨੂੰ ਘਰੋਂ ਕੱਢਤਾ। ਭਾਜੀ ਬਹੁਤ ਵਧੀਆ ਕੀਤਾ।
ਹੋਇਆ ਕੀ ਵੇਖ ਲਵੋ।